ਬਾਪੂ ਜੀ, ਕੀ ਤੁਹਾਡਾ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਤਰਸੇਮ ਮੇਰਾ ਨਾਂ ਜੀ। ਸੱਤੂ ਵਾਲਾ ਤਰਫ ਬਹਿਬਲ ਬਹਾਦਰ ਦੇ ਵਿੱਚ ਰਹਿੰਦੇ ਹਾਂ ਜੀ। ਤੇ ਬਹੁਤ ਮਾੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ। ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ, ਕਿਸੇ ਕੋਲ 10, 20, 50 ਕਿਸੇ ਕੋਲ ਲੈ ਲਏ, ਡੰਗਰ ਪਸ਼ੂ ਵੇਚੇ ਦੋ ਮੱਝਾਂ। ਵਾਹ ਹਮਾਰੇ ਕੋਡੀਆਂ ਨੂੰ ਪਏ।
ਤੁਹਾਨੂੰ ਪਤਾ ਸੀ ਗੁਰਪ੍ਰੀਤ ਅੱਜ ਵਾਪਸ ਆ ਰਿਹਾ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਤੁਹਾਡੇ।
ਤੁਸੀਂ ਖਬਰਾਂ ਸੁਣੀਆਂ ਸੀ ਕਿ ਵੈਸੇ ਅਮਰੀਕਾ ਦੇ ਵਿੱਚੋਂ ਏਦਾਂ ਹੋ ਰਹੀ ਹੈ?
ਖਬਰਾਂ ਨਾ ਸਾਡੇ ਕੋਲ ਫੋਨ ਤੇ ਨਾ ਸਾਨੂੰ ਸੁਣੀ ਹੈਗਾ ਤੇ ਜੀ ਨਾ ਕਿਸੇ ਕੋਲ ਪੁੱਛਿਆ।
ਆਹ ਤੁਹਾਡੇ ਆਉਂਦਾ ਹੀ ਪਤਾ ਲੱਗਾ ਜੀ। ਹੁਣ ਹੀ ਪਤਾ ਲੱਗਾ ਵੀ ਆਹ ਗੱਲ ਹੋਈ ਹੈ।
ਕਿੰਨੇ ਪੈਸੇ ਦੇ ਵਿੱਚ ਤੇ ਕਿਹੜੇ ਏਜੰਟ ਰਾਹੀਂ ਭੇਜਿਆ ਸੀ ਗੁਰਪ੍ਰੀਤ ਨੂੰ?
ਜੀ, ਏਜੰਟ ਦਾ ਸਾਨੂੰ ਕੋਈ ਪਤਾ ਨਹੀਂ, ਲੁਧਿਆਣੇ ਸਾਈਡ ਦਾ ਦੱਸਦੇ ਸੀ। ਤੇ 45 ਲੱਖ ਰੁਪਏ ਲਾਗੇ ਬੰਨੇ ਸਾਡੇ ਲੱਗ ਗਿਆ ਪੈਸੇ।
ਅੱਛਾ ਜੀ, ਇਹ ਪੈਸਿਆਂ ਦਾ ਕਿੱਥੋਂ ਤੁਸੀਂ ਬੰਦੋਬਸਤ ਕੀਤਾ? ਤੁਹਾਡੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ ਕਿ
ਹਾਲਾਤ ਇਦਾਂ ਹੀ ਕਿ ਕੋਈ ਰਿਸ਼ਤੇਦਾਰਾਂ ਕੋਲ ਲੈ ਲਿਆ ਲੱਖ 2 ਲੱਖ, ਕੇ ਭੈਣ ਭਰਾ ਕੋਲ, ਕੋਈ ਯਾਰੀ ਦੋਸਤੀ ਉਹਦੀ ਯਾਰੀ ਸੀ ਬਾਬਾ, ਉਹਨਾਂ ਕੋਲੋਂ ਥੋੜ੍ਹੇ ਥੋੜ੍ਹੇ ਭਰੇ, ਕੋਈ ਮਕਾਨ ਗਹਿਣੇ ਰੱਖਿਆ ਜੀ। ਇਦਾਂ ਕਰਕੇ ਪੈਸੇ ਇਕੱਠੇ ਕੀਤੇ, ਮੰਗ ਕਰ ਲਏ।
ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੰਗ ਇਹੀ ਕਰਦੇ ਆ ਵੀ ਜਿੰਨੀ ਮਦਦ ਹੋ ਸਕੇ ਸਰਕਾਰ ਕੋਲੋਂ ਤੇ ਸਾਡੀ ਕਿਤੇ ਕਿਰਪਾ ਕਰੇ। ਅਸੀਂ ਨੰਗ ਹੋ ਗਏ, ਮਕਾਨ ਵੀ ਗਿਆ, ਸਾਡੇ ਕੋਲ ਪੈਸੇ ਤੇ ਹੁਣ ਮਕਾਨ ਤੋਂ ਕੱਢੂਗਾ ਅਗਲਾ।
ਤੁਹਾਨੂੰ ਉਮੀਦ ਹੈ ਗੁਰਪ੍ਰੀਤ ਕਦੋਂ ਘਰੇ ਆਏਗਾ, ਕੁਝ ਪਤਾ ਹੈਗਾ?
ਨਹੀਂ ਜੀ, ਸਾਨੂੰ ਤੁਹਾਡੇ ਆਏ ਤੋਂ ਪਤਾ ਲੱਗਾ, ਸਾਨੂੰ ਤਾਂ ਪਤਾ ਹੀ ਨਹੀਂ। 15-20 ਦਿਨ ਹੋ ਗਏ ਗੱਲ ਹੀ ਹੋਈ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਤਰਫ ਬਹਿਬਲ ਬਹਾਦਰ। ਹਾਂ। ਮੇਰਾ ਨਾਮ ਮਹਿੰਦਰ।
ਤੁਹਾਨੂੰ ਪਤਾ ਕਿ ਅੱਜ ਤੁਹਾਡਾ ਲੜਕਾ ਗੁਰਪ੍ਰੀਤ ਜਿਹੜਾ ਆ, ਉਹ ਵਿਦੇਸ਼ ਤੋਂ ਵਾਪਸ ਆ ਗਿਆ? ਉਹ ਗਲਤ ਤਰੀਕੇ ਦੇ ਨਾਲ ਅਮਰੀਕਾ ਜਾਣਾ ਚਾਹੁੰਦਾ ਸੀ, ਉੱਥੇ ਫੜਿਆ ਗਿਆ ਸੀ, ਉੱਥੋਂ ਦੀ ਸਰਕਾਰ ਨੇ ਫੜ ਕੇ ਉਹਨੂੰ ਡਿਪੋਰਟ ਕਰ ਦਿੱਤਾ।
ਨਹੀਂ। ਨਹੀਂ ਪਤਾ ਸਾਨੂੰ, ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਵਾਪਸ ਆਊਗਾ ਜਾਂ ਕਿੱਦਾਂ ਆਊ। ਅਸੀਂ ਤੇ ਸਾਨੂੰ ਦਾ ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ।
ਅੱਛਾ ਜੀ।
ਨਹੀਂ ਤਾਂ ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਆਖਿਆ ਵੀ ਚਲੋ ਬੱਚਾ ਗਿਆ ਵਾ, ਚਲੋ ਠਿਕਾਣੇ ਲੱਗ ਜੂ। ਪਰ ਆਹ ਤੁਹਾਡੇ ਕੋਲ ਪਤਾ ਲੱਗਾ ਸਾਨੂੰ ਵੀ ਮਤਲਬ ਆ ਰਿਹਾ।
ਕੀ ਮੰਗ ਕਰਦੇ ਹੋ ਹੁਣ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੰਗ ਮਹਾਰਾਜ, ਹੁਣ ਥਾਂ ਮਕਾਨ ਵੀ ਗਿਆ, ਘਰ ਬਾਰ ਵੀ ਗਿਆ, ਬੱਚੇ ਵੀ ਰੁਲਣਗੇ, ਕੋਈ ਹਾਲਤ ਨਹੀਂ ਰਹੀ। ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ ਕੋਈ ਵਾਹ ਨਹੀਂ।
ਤੁਹਾਨੂੰ ਲੱਗਦਾ ਕਿ ਬੱਚੇ ਨੂੰ ਇਸ ਤਰ੍ਹਾਂ ਵਿਦੇਸ਼ ਨਹੀਂ ਜਾਣਾ ਚਾਹੀਦਾ? ਇੱਕੋ ਇੱਕ ਬੱਚਾ ਸੀ, ਪਾਲ ਪੋਸ ਕੇ ਤੁਸੀਂ ਵਿਦੇਸ਼ ਭੇਜ ਦਿੱਤਾ।
ਮਹਾਰਾਜ, ਇੱਥੇ ਕੀ ਆ? ਦਿਹਾੜੀ ਜੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦੇ।
ਅੱਛਾ ਜੀ।
ਤੇ ਤੁਸੀਂ ਦੱਸੋ ਵੀ 400-500 ਨਾਲ ਦਿਹਾੜੀ ਦੇ ਨਾਲ ਆ, ਮਤਲਬ ਕੀ ਕਰੂਗਾ ਬੰਦਾ? ਬੱਚੇ ਪਾਲੂਗਾ ਜਾਂ ਮਤਲਬ ਕੋਈ ਸਾਧਨ ਮਾੜਾ ਮੋਟਾ ਕਾਹੇ ਤੇ ਜਾਊਗਾ? ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ? ਕੋਈ ਵਾਹ ਨਹੀਂ ਜੀ ਕਿਸੇ ਬੰਨੇ। ਨਹੀਂ ਤਾਂ ਧੱਕੇ ਖਾਣ ਦੀ ਕੀ ਲੋੜ ਹੈ, ਜੇ ਮਤਲਬ ਇੱਥੇ ਰੋਟੀ ਦਾ ਜੁਗਾੜ ਹੋਵੇ। ਰਿਸ਼ਤੇਦਾਰਾਂ ਨੇ ਵੱਖ ਕਹਿਣਾ, ਪੈਸੇ ਮੋੜ। ਜਿਹਦੇ ਕੋਲ ਇੰਨਾ ਰੁਪਈਆ ਚੱਕਿਆ ਵਾ, ਉਹਨੇ ਵੱਖ ਕਹਿਣਾ ਵੀ ਸਾਨੂੰ ਥਾਂ ਦਿਓ ਜਾਂ ਪੈਸੇ ਦਿਓ।
ਹੁਣ ਤੁਸੀਂ ਕੀ ਸੋਚਦੇ ਹੋ?
ਅਸੀਂ ਸੋਚਦੇ ਹਾਂ ਵੀ ਜੇ ਸਾਡੀ ਸਰਕਾਰ ਮਦਦ ਕਰ ਜਾਵੇ ਤਾਂ ਮਾੜੀ ਮੋਟੀ ਤੇ ਚਲੋ ਅਸੀਂ ਮਤਲਬ ਮਾੜੇ ਮੋਟੇ ਰੋਟੀ ਖਾਂਦੇ ਰਹਿ ਜਾਂਗੇ।
ਤੁਸੀਂ ਚਾਹੁੰਦੇ ਹੋ ਕਿ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਏਜੰਟ ਭੇਜਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਔਰ ਤੁਹਾਡੇ ਪੈਸੇ ਵਾਪਸ ਹੋਣੇ ਚਾਹੀਦੇ?
ਹਾਂਜੀ, ਹਾਂਜੀ, ਬਿਲਕੁਲ ਸਹੀ ਹੈ ਜੀ।
ਜਿਹੜੇ ਏਜੰਟ ਨੇ ਤੁਹਾਡੇ ਤੋਂ ਪੈਸੇ ਲਏ ਔਰ ਉਹ ਗੈਰ ਕਾਨੂੰਨੀ ਉਹਨੂੰ ਭੇਜਿਆ, ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਬਣਦੀ, ਬਣਦੀ ਵੀ ਆ ਜੀ।
ਬਣਦੀ ਵੀ।
ਬਣਦੀ ਵੀ ਆ।